ਦੇਖਣੇ ਵਾਲਾ ਕੈਮਰਾ ਕਹਿੰਦੇ।
ਉਹ ਤੇਰੀ ਨੂੰ।
ਥੱਲੋਂ ਤੱਕ ਦਿਖਦਾ ਇਹਦੇ 'ਚ।
ਅੱਛਾ, ਆਹ ਪਾਉਂਦਾ ਬਾਈ, ਆਦੇ ਪਾ ਕੇ ਆ ਦੇਖ, ਕੱਚੀ ਭਰਾਈ ਕਰਦੇ ਨੇ ਇੱਟਾਂ ਦੀ। ਇਹਨਾਂ ਦੀ ਮਿਹਨਤ ਨੂੰ ਰੰਗ ਲੈਣ, ਤੰਦਰੁਸਤੀ। ਕਿਹੜਾ ਇਲਾਕਾ ਤੇਰਾ?
ਯੂਪੀ, ਰਾਏਬਰੇਲੀ ਜ਼ਿਲ੍ਹਾ।
ਆ ਭਾਈ ਕੋਲੇ ਕੋਲੇ ਦੋ ਭੱਠੇ ਆ ਹਨਾ। ਆਹ ਉਰਲਾ ਸ਼ਿਵ ਸ਼ਕ ਆਪਣੇ ਪਿੰਡ ਦੇ ਹੀ ਆ ਖਰ ਮੁੰਡਾ ਤੇ। ਹਾਂਜੀ ਦੋਸਤੋ, ਆਪਾਂ ਆ ਗਏ ਸੀ ਭਾਈ ਬੀਰੋ ਵਾਲੇ ਭੱਠੇ ਤੇ। ਸਾਨੂੰ ਹਜੇ ਇੱਟ ਇੱਥੇ ਦੇਖਦੇ ਹਾਂ ਅੱਜ ਕਿਵੇਂ ਕੀ ਬਣਦਾ ਹੈਗਾ। ਉਹ ਤੁਹਾਨੂੰ ਦੱਸਿਆ ਸੀ ਹਨਾ ਵੀ ਮਾਲ ਆਪਾਂ ਨੂੰ ਇੰਨਾ ਕੁ ਚਾਹੀਦਾ ਹੈ। ਕਰਦੇ ਹਾਂ ਵੀਰਾਂ ਨਾਲ ਗੱਲ ਤੇ ਦੇਖਦੇ ਹਾਂ ਕਿਹੋ ਜਿਹੀ ਕੁਆਲਿਟੀ ਹੈ। ਤੇ ਆਪਾਂ ਇੱਧਰ ਤੁਰੇ ਚੱਲਦੇ ਹਾਂ ਤੇ ਭੱਠੇ ਭਾਈ ਹੁਣੀ ਖੁੱਲੇ ਹਜੇ ਤੇ ਦੇਖਦੇ ਹਾਂ ਕੀ ਰੰਗ ਢੰਗ ਬਣਦਾ ਹੈ। ਤੇ ਇੱਥੇ ਪਾਈ ਜਾਂਦੇ ਆ ਭਾਈ ਮਾਲ ਤੇ ਆਪਾਂ ਦੇਖਦੇ ਹਾਂ ਕਿਹੇ ਜਿਹਾ ਵੀਰਾਂ ਦਾ ਇਹ ਇੱਟ। ਖੜਕਾ ਕੇ ਦੇਖ ਓਏ, ਆਹ ਖੜਕਾ ਕੇ ਦੇਖ, ਕਿਹੜੇ ਕੀ ਲਿਖਿਆ ਇੱਟ ਦੇ ਵਿੱਚ ਆਹ?
ਇਹ ਤਾਂ JVC ਹੈ।
JVC। ਤੇ ਆਪਾਂ ਆ ਗਏ ਸੀ ਭਾਈ ਬੀਰੂ ਵਾਲੇ ਭੱਠੇ ਤੇ, ਤੇ ਆਪਾਂ ਦੇਖਦੇ ਹਾਂ ਇੱਟ ਕਿਹੋ ਜਿਹੀ ਕੁਆਲਿਟੀ ਦੀ ਨਿਕਲੀ ਹੈ। ਤੇ ਭੱਠੇ ਭਾਈ ਹੁਣੇ ਖੁੱਲੇ ਆ ਖਾਰਾ।
ਹੁਣੀ ਖੁੱਲੇ ਆ।
ਇੱਕ ਨੰਬਰ ਹੈਗੇ। ਬਾਈ ਆਪਾਂ ਨੂੰ ਖੜਕਾ ਕੇ ਦਿਖਾਉਂਦੇ ਆ ਖਰਾ, ਤੇ ਕਿਉਂਕਿ ਇਹਦੀ ਆਵਾਜ਼ ਤੋਂ ਪਤਾ ਲੱਗ ਜਾਂਦਾ ਹੈ। ਤੇ ਇਹਦੀ ਕਿਹੜੀ ਆ ਉਹ, ਹਾਂ ਚੀਜ਼ ਦੇਖੋ, ਉਹ ਦੇਖੀ ਜਾਂਦਾ ਕਿਹੜੀ ਹਾਂ ਚੀਜ਼ ਵੀ ਖੈਰ ਜ਼ਰੂਰੀ ਹੁੰਦੀ ਹੈ। ਤੇ ਕਈ ਵਾਰੀ ਕਦੋਂ ਭੱਠਾ ਅੱਗ ਦਿੰਦੇ ਆ ਨਾ, ਤੇ ਕਈ ਵਾਰੀ ਟੇਢੀ ਮੇਢੀ ਜਾਣੀ ਕਿ ਖੰਗਰ ਦੇ ਰੂਪ ਚ ਆ ਜਾਂਦੀ ਹੁੰਦੀ ਹੈ। ਤੇ ਇੱਥੇ ਖਰ ਇਹ ਠੀਕ ਨਿਕਲਿਆ ਮਾਲ ਖਰ ਇਹਨਾਂ ਦਾ ਇਹ। ਹਾਂਜੀ ਦੋਸਤੋ, ਆਪਾਂ ਭਾਈ ਭੱਠੇ ਦੇ ਉੱਤੇ ਆ ਗਏ ਸੀ ਤੇ ਭੱਠੇ ਦੇ ਉੱਤੇ ਆ ਕੇ ਆ ਵੀਰ ਆਪਣੇ ਪਿੰਡ ਦੇ ਹੀ ਆ ਖਰ ਮੁੰਡਾ। ਤੇ ਆ ਭਾਈ ਆਪਾਂ ਇੱਥੋਂ ਇੱਟ ਟੈਸਟ ਕਰੀ, ਚੈੱਕ ਕਰੀ ਸੀ, ਖਾ ਠੀਕ ਹੈ ਇੱਟਾਂ। ਤੇ ਇਹ ਇੱਟਾਂ ਵੀ ਆਪਣੇ ਪਿੰਡ ਹੀ ਜਾਂਦੀਆਂ ਖਰ, ਇੱਥੋਂ ਇਹ ਦੱਸਦਾ ਸੀ। ਤੇ ਇਧਰਲੇ ਪਾਸੇ ਭਾਈ ਉਹ ਪਤਾ ਨਹੀਂ ਉਹ ਢੋਲਾਂ 'ਚ ਕੀ ਆ। ਓਏ ਵੀਰੇ, ਉਹ ਢੋਲਾਂ 'ਚ ਕੀ ਆ ਉਹ ਕਿਹੜੇ ਉੱਤੇ ਖੜਾ ਰੱਖਿਆ ਉਹ? ਅੱਛਾ, ਢੋਲਾਂ 'ਚ ਕੋਲਾ ਹੈਗਾ। ਇਹ ਵੀਰਾਂ ਦੇ ਢੋਲਾਂ 'ਚ ਕੋਲਾ ਹੈਗਾ। ਤੇ ਆਹ ਦੇਖੋ ਚਿਮਣੀ ਤਾਂ ਦੇਖ। ਤੇ ਉਧਰ ਵੀਰ ਆ ਭਾਈ ਕੱਚੀ, ਕਿਹੜੇ ਇਹਨਾਂ ਦੇ ਵੀਰ ਇਹਨਾਂ ਨੂੰ ਪਿੜ ਕਹਿੰਦੇ ਹੁੰਦੇ ਆ ਖਰਾ। ਤੇ ਉਧਰ ਭਾਈ ਪਥਾਰ ਕਿਹੜੀ ਲੇਬਰ ਲੱਗੀ ਆ ਵਿਚਾਰੀ, ਤੇ ਉੱਥੇ ਕੱਚੀਆਂ ਇੱਟਾਂ ਤਿਆਰ ਕਰਕੇ ਇੱਥੇ ਲਿਆਉਂਦੇ ਨੇ ਵੀਰ ਉਹ। ਤੇ ਬਾਕੀ ਇਧਰ ਉਹ ਕੱਚੀ ਭਰਾਈ ਇਧਰਲੇ ਪਾਸੇ ਕਰੀ ਜਾਂਦੇ ਆ, ਕਿਹੜੀ ਉੱਥੇ ਬਣ ਕੇ ਸੁੱਕ ਕੇ ਆ ਜਾਂਦੀ ਹੈ ਨਾ, ਤੇ ਉਹ ਵੀਰ ਇੱਥੇ ਲਿਆ ਕੇ ਫਿੱਟ ਕਰ ਦਿੰਦੇ ਆ। ਇਹ ਖਰ 5-6 ਦਿਨ ਹੋ ਗਏ ਉਦਾਂ ਹੀ ਖੁੱਲਿਆ ਖਰ ਭੱਠਾ, ਤੇ ਉੱਥੋਂ ਉਹ ਪਿੜਾਂ ਦੇ ਵਿੱਚੋਂ ਲਿਆ ਕੇ ਨਾ ਇੱਟਾਂ ਵੀਰ ਇੱਥੇ ਲਿਆ ਕੇ ਜਾਣੀ ਕਿ ਚਿਣੀ ਜਾਂਦੇ ਹੈਗੇ, ਇਹਦੇ ਵਿੱਚ ਫਿੱਟ ਕਰਦੇ ਨੇ। ਤੇ ਇੱਧਰ ਬਾਈ ਭਾਂਡੇ ਧੋਈ ਜਾਂਦਾ। ਹੋ ਠੀਕ ਹੈ।
ਇਹ ਭਾਈ ਕਿਹੜੀਆਂ ਇੱਟਾਂ ਉਧਰ ਪਿੜਾਂ ਦੇ ਵਿੱਚ ਵੀਰ ਬਣਾਉਂਦੇ ਆ, ਉਹ ਖਰ ਬੰਦੇ ਹੋਰ ਹੁੰਦੇ ਆ। ਇਹ ਸਾਰੀਆਂ ਨਾਲ ਦੀ ਨਾਲ ਭੱਠੇ ਦੇ ਵਿੱਚ ਫਿੱਟ ਕਰੀ ਜਾਂਦੇ ਆ, ਜਾਣੀ ਕਿ ਇਹਨੂੰ ਬਾਅਦ ਚ ਅੱਗ ਦੇਣਗੇ ਖਰ ਭੱਠੇ ਨੂੰ। ਤੇ ਇਹ ਚਿੰਦੇ ਹੋ ਵੀਰੇ, ਇਹਨੂੰ ਕੀ ਕਹਿੰਦੇ ਹੋ ਤੁਸੀਂ ਆਹ ਇੱਟਾਂ ਨੂੰ? ਐ ਚੈਂਬਰ, ਇਹ ਆਂਦੇ ਵੀਰਾਂ ਦੇ ਚੈਂਬਰ ਕਰਦੇ ਆ, ਆਪਾਂ ਨੂੰ ਤਾਂ ਖੈਰ ਨਹੀਂ ਪਤਾ ਇਹਦੇ ਬਾਰੇ। ਤੇ ਦੇਖ ਇਹ ਤਾਂ ਭੰਗੜੇ ਪਾਉਂਦਾ ਓਏ। ਤੇ ਖਰ ਇਹ ਇਦਾਂ ਚਿੰਦੇ ਆ ਕਿਵੇਂ ਭੱਠੇ ਨੂੰ ਅੱਗ ਦੇਣਗੇ ਨਾ, ਵੀ ਅੱਗ ਇਹਦੇ ਵਿੱਚ ਸਾਰੀ ਕ੍ਰਾਸ ਹੋ ਜੇ ਐ ਸੱਪ ਵਾਂਗੂ। ਕਿਹੜਾ ਠੇਕੇਦਾਰ ਆ? ਉਹ ਕੋਨੇ ਜਾ ਉਹ ਭਾਈ ਇਹਨਾਂ ਦਾ ਠੇਕੇਦਾਰ ਹੈ, ਇਹਨਾਂ ਦਾ ਮੁਲਾਜ਼ਮ ਹੈ, ਕੋਈ ਵੱਡਾ ਅਫਸਰ ਹੈ ਇਹਨਾਂ ਦਾ ਖਰਾ ਕੋਈ। ਤੇ ਇੱਧਰ ਸਾਰੇ ਵੀਰਾਂ ਨੇ ਇਹ ਭਾਈ ਪਿੱਛੋਂ ਪੈਕ ਹੋ ਗਿਆ ਪੂਰਾ, ਇਹ ਪਿੱਛੋਂ ਪੈਕ ਹੋ ਗਿਆ, ਕਿੱਦੇ ਖੁੱਲੂਗਾ ਖਰ ਬਾਈ ਅਰਦਾਸ ਕਰਕੇ ਲੱਡੂ ਵੰਡਦੇ ਹੁੰਦੇ ਖਰ ਇਹ। ਤੇ ਚੰਗੀ ਇੱਟ ਨਿਕਲੇ, ਸੋਹਣੀ ਨਿਕਲੇ ਖਰ। ਤੇ ਕਿੱਦੇ ਬਾਈ ਆ ਖੁੱਲਿਆ ਸੀ, ਕੀ ਖਵਾਇਆ ਸੀ ਕੋਈ?
ਖੋਏ ਵਾਲੀ ਬਰਫੀ ਚੱਲੀ ਬਈ।
ਚੱਲੀ ਸੀ, ਕਿਆ ਬਾਤ ਹੈ। ਚੱਲ ਇਹ ਖੋਏ ਵਾਲੀ ਫਿਰ ਇੱਦਾਂ ਹੀ ਚੱਲੂਗੀ। ਆਹ ਦੇਖ, ਆਹ ਵੀਰ ਭਾਈ ਕੱਚੀਆਂ ਦੀ ਭਰਾਈ ਕਰਦੇ ਆ ਇਹ। ਇਹ ਕੱਚੀਆਂ ਦਾ ਹੋਰ ਹਿਸਾਬ ਹੁੰਦਾ, ਪੱਕੀਆਂ ਦਾ ਹੋਰ ਹਿਸਾਬ ਹੁੰਦਾ, ਆਪਾਂ ਨੂੰ ਨਹੀਂ ਨੌਲੇਜ ਇਹਦੇ ਬਾਰੇ ਖਰਾ। ਤੇ ਦਿਖਾਉਣੇ ਤੁਸੀਂ ਬਣੇ ਰਹੋ। ਹਾਂਜੀ ਦੋਸਤੋ, ਆਹ ਭਾਈ ਵੀਰ ਵਾਲੇ ਦੀ ਝਿੜੀ ਦੇ ਕਿਹੜੇ ਸੰਨ ਦੇ ਵਿਚਾਲੇ ਕੱਸੀ ਦੇ ਇੱਕ ਭੱਠਾ ਬਣਿਆ ਨਾ, ਤੇ ਆਹ ਸਾਰੇ ਵੀਰ ਦੋਸਤ ਮਿੱਤਰ ਆਪਣੇ ਬੜੇ ਮਿਹਨਤ ਦੇ ਨਾਲ ਇੱਟਾਂ ਦੀ ਭਰਾਈ ਕਰੀ ਜਾਂਦੇ ਐ, ਕੱਚੀ ਭਰਾਈ ਕਰਦੇ ਨੇ ਇੱਟਾਂ ਦੀ। ਇਹਨਾਂ ਦੀ ਮਿਹਨਤ ਨੂੰ ਰੰਗ ਲੈਣ, ਤੰਦਰੁਸਤੀ ਖੈਰ ਸੁੱਖ ਰੱਖੇ ਰੱਬ ਇਹਨਾਂ ਨੂੰ। ਖੈਰ ਵੀਰਾਂ ਨੂੰ ਸਭ ਤੋਂ ਵੱਡਾ ਮਿਹਨਤ ਦਾ ਕੰਮ ਇੱਟਾਂ ਦਾ ਹੁੰਦਾ ਹੈ, ਤੇ ਗਰਮੀ ਦੇ ਵਿੱਚ ਤਾਂ ਇੱਟਾਂ ਦੇ ਨਾਲ ਆਪ ਹੀ ਤਪ ਜਾਂਦੇ ਆ ਤੇ ਬਲੱਡ ਵੀ ਵੱਧ ਜਾਂਦੇ ਆ ਖੈਰ। ਲਓ ਭਾਈ, ਉਹ ਭਾਈ ਅਸੀਂ ਤਾਂ ਉਹ ਬੰਦੇ ਨੂੰ ਮਿਸਤਰੀ ਕਵਾਂਗੇ, ਕਿਉਂਕਿ ਉਹ ਮਿਸਤਰੀ ਵਾਂਗੂ ਕੰਮ ਜੇ ਕਰੀ ਜਾਂਦਾ ਕੋਈ। ਉਹ ਇਧਰੋਂ ਤਾਂ ਐਂ ਲੱਗਦਾ ਉਹ ਕਿਵੇਂ ਡਾਟ ਨਹੀਂ ਬਣਾਉਂਦੀ ਹੁੰਦੀ ਹੈ ਨਾ, ਐਂ ਲੱਗਦਾ ਕਿਵੇਂ ਡਾਟਾਂ ਲਾਈਆਂ ਹੁੰਦੀਆਂ। ਠੀਕ ਹੈ ਭਾਈ। ਤੇ ਵੀਰਾਂ ਕੋਲੇ ਸਾਰੇ ਸੋਨਾਲੀਕਾ ਟਰੈਕਟਰ ਖੜੇ ਨੇ ਕਿੰਨੇ, ਤੇ ਕਾ ਖੜਾ 855 ਪੁਰਾਣੇ ਮਾਡਲ ਕਿ 24 ਹੈ, 55 ਹੀ ਹੈ ਬਈ ਆਪਣਾ ਤਾਂ ਇਹ।
ਆਵਾਂਗੇ ਤੁਹਾਡੀ ਵੀਡੀਓ।
ਹਾਂਜੀ ਦੋਸਤੋ, ਆਪਾਂ ਕੱਚੀ ਭਰਾਈ ਤੋਂ ਨਾ ਇਧਰਲੇ ਪਾਸੇ ਆ ਗਏ ਸੀ। ਆਪਾਂ ਦੂਰੋਂ ਤੁਹਾਨੂੰ ਉਹ ਨਹੀਂ ਦਿਖਾਇਆ ਸੀ, ਆ ਡਰਮ ਪਏ ਨੇ ਕੱਟੇ ਹੈ ਨਾ ਸਾਰੇ, ਇਹਦੇ ਵਿੱਚ ਇਹ ਡਾਢੇ ਰੱਖੀ ਫਿਰਦੇ ਕਿਹੜੇ ਮੈਡੀਕਲ ਦਵਾਈਆਂ ਚ ਆਉਂਦੇ ਹੁੰਦੇ ਆ। ਤੇ ਵੀਰਾਂ ਤੋਂ ਪੁੱਛਾਂਗੇ ਕੀ ਕੰਮ ਆ, ਕਿਉਂ ਲਾਉਂਦੇ ਆ ਇਹ ਨਾ। ਇੰਨਾ ਕੁ ਮੈਨੂੰ ਪਤਾ ਹੈ, ਇਹਨਾਂ ਨੂੰ ਇਹ ਤਵੇ ਕਹਿੰਦੇ ਹੋਣਗੇ ਸ਼ਾਇਦ ਇਹ। ਤੇ ਆਹ ਦੇਖ, ਇਹ ਇੱਥੇ ਭੱਠੀਆਂ ਚੈੱਕ ਕਰਦੇ ਆ, ਇਹ ਚ ਕੋਲਾ ਪਾਉਂਦੇ ਹੋਣਗੇ। ਹਾਂਜੀ, ਕੋਲੇ ਆ ਤੇਰੇ
ਇਹ ਹੈਗਾ ਕੈਮਰਾ, ਇਧਰ ਆ।
ਅੱਗ ਦਿਖਾ।
ਉਹ ਨਾ ਪਟੂਆ ਮੇਰੇ ਪੈਰ ਮਚਾ ਦੀ।
ਨਹੀਂ ਨਹੀਂ ਨਹੀਂ,
ਹਾਂ ਵੀਰੇ, ਇਹਨੂੰ ਕੀ ਕਹਿੰਦੇ ਹੋ ਤੁਸੀਂ?
ਅੱਗ ਦਿਖਾ।
ਇਹਨੂੰ ਕੈਮਰਾ ਕਹਿੰਦੇ ਆ, ਇਹਨੂੰ ਦੇਖਣੇ ਵਾਲਾ ਕੈਮਰਾ ਕਹਿੰਦੇ ਆ।
ਉਹ ਤੇਰੀ ਨੂੰ।
ਥੱਲੋਂ ਤੱਕ ਦਿਖਦਾ ਇਹਦੇ 'ਚ।
ਆਹ ਦੇਖੋ ਦੋਸਤੋ ਕਿਵੇਂ ਤਪੀ ਜਾਂਦਾ ਨਾ, ਕਿਵੇਂ ਲਾਲ ਸੁਰਖ ਰੰਗ ਹੁੰਦਾ ਹੈਗਾ।
ਇਧਰ ਹੋਰ ਜ਼ਿਆਦਾ ਹੈਗਾ। ਆਪਾਂ ਜਿਤਨਾ ਪਿੱਛੇ ਨੂੰ ਜਾਣਗੇ ਉਤਨਾ ਜ਼ਿਆਦਾ ਹੋਊਗਾ।
ਜੇ ਮੇਰਾ ਫੋਨ ਜਾ ਡਿੱਗ ਪਿਆ, ਇੱਕ ਮਿੰਟ ਬਣ ਜੂ ਇਹਦੀ, ਹਨਾ।
ਇੱਥੇ ਅੱਗ ਦੀ ਨਹਿਰ ਚੱਲਦੀ ਹੈ।
ਹਾਂ, ਇਹ ਇੱਕ ਤਰ੍ਹਾਂ ਦਾ ਖਤਰਨਾਕ ਚੀਜ਼ ਹੈ ਯਾਰ। ਇਹਨੂੰ ਵੀਰੇ ਕੀ ਕਹਿੰਦੇ ਹੋ ਤੁਸੀਂ ਇਹਨਾਂ ਨੂੰ? ਆਹ ਕਿਹੜੇ ਚੱਕੀ ਇਹਨੂੰ ਕੁੰਡੀ ਨਾਲ,
ਇਹਨਾਂ ਨੂੰ ਤਾਂ ਝੋਂਕਣੇ ਵਾਲੀ ਮੋਹਰੀ ਕਹਿੰਦੇ ਆ, ਝੋਂਕਣੇ ਵਾਲੀ।
ਆਹ ਕਿਹੜੇ ਚ ਕੁੰਡੀ ਪਾ ਰੱਖੀ ਇਹਨੂੰ?
ਇਹਨੂੰ ਕੈਮਰਾ ਕਹਿੰਦੇ ਆ, ਦੇਖਣੇ ਵਾਲਾ।
ਅੱਛਾ, ਇਹਨੂੰ ਕੈਮਰਾ ਕਹਿੰਦੇ ਹੋ ਤੁਸੀਂ?
ਹਾਂ।
ਕਿਆ ਬਾਤ ਹੈ।
ਅੱਛਾ, ਦੇਖਣ ਵਾਲਾ ਹੋਰ ਆ, ਕੋਲੇ ਵਾਲਾ ਹੋਰ ਆ ਹੈ।
ਅੱਛਾ, ਤੇ ਇੱਥੇ ਹੀ ਪਾਉਣੇ ਕੋਲਾ ਕਿ ਹੋਰ ਵੀ ਕਿਤੇ ਪੈਂਦਾ ਇਹ?
ਨਾ, ਸਾਰੇ ਹੱਥ ਕੋਲਾ ਪਾਉਣੇ।
ਹਾਂਜੀ ਦੋਸਤੋ, ਆ ਕੋਲੇ ਕੋਲੇ ਡਰਮ ਪਏ ਆ, ਕੋਲੇ ਇਹਨਾਂ ਦੇ ਕੈਮਰੇ ਕਹਿੰਦੇ ਆ ਕਿ ਕੀ ਕਹਿੰਦੇ ਨਾ, ਇਹ ਚੱਕ ਚੱਕ ਕੇ ਇੱਥੋਂ ਆਈਂ ਪਾਈ ਜਾਂਦੇ ਵੀਰਾਂ ਦਾ।
इससे पीछे कोयला रहता है, इससे भी कोयला पाते हैं।
ਅੱਛਾ, ਆਹ ਪਾਉਂਦਾ ਬਾਈ, ਆਹ ਪਾ ਕੇ ਆ ਦੇਖ, ਇਹ ਇਹ ਚ ਪਾਊਗਾ ਹੁਣ। ਆਹ ਦੇਖ, ਇਹ ਇਦਾਂ ਕੰਮ ਕਰਦੇ ਆ ਬਾਈ, ਕਿਉਂਕਿ ਨਾਲ ਦੀ ਨਾਲ ਅੱਗ ਚੱਲੀ ਜਾਂਦੀ ਹੈ ਤੇ ਕਾਰਿਆਕ੍ਰਮ ਇੱਟਾਂ ਦਾ ਪੱਕੀ ਜਾਂਦਾ ਹੈ ਨਾ। ਤੇ ਇਹ ਕਦੋਂ ਇੱਥੋਂ ਤੁਹਾਡਾ ਕਾਰਿਆਕ੍ਰਮ ਪੂਰਾ ਹੋ ਗਿਆ, ਇਹ ਅੱਗੇ ਲੈ ਕੇ ਜਾਓਗੇ ਡਰਮ?
नहीं, इधर लगेगी, इधर ईंटा पक गई।
ਅੱਛਾ, ਇਹ ਇਹਨੇ ਪਹਿਲਾਂ ਇੱਥੇ ਸੀ।
हाँ, पहले इधर से अब आगे नु जा रही।
ਹਾਂ, ਹੁਣ ਇੱਧਰ ਲੈ ਕੇ ਜਾਓਗੇ?
हाँ,
ਠੀਕ ਹੈ ਭਾਈ, ਫਿਰ ਉਹ ਕਿਹੜੀ ਕੱਚੀ ਉਧਰ ਭਰਾਈ ਗਈ ਉੱਥੇ ਹੈ?
पढ़ाई खेती
ਠੀਕ। ਇਹ ਤਾਂ ਯਾਰ ਗਰਮੀ ਆ, ਸਿਆਲ ਚ ਕਿੰਨਾ ਸੇਕ ਮਾਰਦਾ ਇੱਥੇ, ਤੇ ਗਰਮੀ ਚ
यहाँ कोई रुक नहीं सकता, 2-4 मिनट नहीं रुक सकता है।
ਤੇ ਗਰਮੀ ਚ ਵੀ ਐਂ ਕਰਦੇ ਹੋ ਤੁਸੀਂ?
और क्या,
ਆਹ ਤਾਂ ਹੁਣੀ ਬੁਰਾ ਹਾਲ ਹੈ ਇੱਥੇ ਯਾਰ ਸਿਆਲ 'ਚ ਹੀ।
गर्मी भी 5 मिनट 6 मिनट तक रुकता आदमी यहाँ।
ਕਮਾਲ ਹੈ ਯਾਰ, ਤੁਹਾਡੀ ਮਿਹਨਤ ਨੂੰ ਰੱਬ ਰੰਗ ਲਾਵੇ, ਬਹੁਤ ਵੱਡੀ ਮਿਹਨਤ ਆ ਤੁਹਾਡੀ ਯਾਰ। ਇਹ ਹੁੰਦੀ ਹੈ ਵੀਰੇ ਮਿਹਨਤ, ਇਹ ਇੱਟ ਦੇ ਨਾਲ ਬੰਦੇ ਨੂੰ ਵੀ ਪਕਾ ਆਉਂਦੀ ਹੈ। ਇੰਨਾ ਭੈੜਾ ਕੰਮ ਆ, ਉਹ ਦੇਖ ਕਿੰਨੇ ਲਾਟ ਨਿਕਲੀ ਸੀ ਉਹ ਚੋਂ।
ठंड पीछे ठीक रहती है, गर्मी पीछे नहीं।
ਨਾ ਹੁਣ ਸਿਆਲ ਦਾ ਮਹੀਨਾ ਹੈ ਨਾ।
ਗਰਮੀ 'ਚ ਬਹੁਤ ਔਖਾ ਨਾ।
ਚੱਲ ਭਰਾਵਾ, ਕਿਹੜਾ ਪ੍ਰਮਾਤਮਾ ਨੇ ਕਿੱਥੇ ਖਾਣਾ ਦਾਣਾ ਲਿਖਿਆ ਹੁੰਦਾ ਉੱਥੇ ਕਰਨਾ ਪੈਂਦਾ ਹੈਗਾ।
ਗਰਮੀ ਪਿੱਛੇ ਯਹਾਂ ਰੁਕ ਸਕਤਾ ਹੈ।
ਪਰ ਰੱਬ ਮੈਂ ਤਾਂ ਹੀ ਕਹੂੰ ਇਹਨਾਂ ਨੂੰ ਤੰਦਰੁਸਤੀ ਬਖਸ਼ੇ ਰੱਬ ਇਹਨਾਂ ਨੂੰ ਤੇ ਇਹਨਾਂ ਦੀ ਮਿਹਨਤ ਨੂੰ। ਇੱਕ ਆਹ ਕੀ ਕੰਮ ਆਉਂਦੇ ਆ ਤੁਹਾਡੇ ਆਹ?
ये सफाई बात रबड़ है।
ਕਾਹਦੇ ਖਾਤਰ ਕਹਿੰਦੇ ਆ?
ਸਫਾਈ ਸਫਾਈ।
ये आग बनाने वास्ते, आग बनाने वास्ते आगे आग।
ਅੱਗ ਬਣਾਉਣ ਖਾਤਰ ਕਹਿੰਦਾ ਉਹ।
ਇਹ ਅੱਗ ਚਾਲੂ ਹੋ ਜਾਂਦੀ ਹੈ ਇਹਦੇ ਨਾਲ।
ਆਹ ਦੇਖ ਦੋਸਤੋ, ਇਹ 'ਚ ਤਾਂ ਕੁਛ ਨਹੀਂ ਹੈ ਨਾ, ਤੇ ਆਹ ਡਰਮ ਦੇ ਵਿੱਚ ਇਹਨਾਂ ਨੇ ਬੂਰਾ ਵੀ ਪਾ ਰੱਖਿਆ। ਦੇਖ ਆਹ ਡਾਢੇ ਜਿਹੇ ਕਿੰਨੇ ਖਿਲਾਰ ਰੱਖੇ ਆ ਨਾ।
हाँ, बुरादा आएगा।
ਆਹ ਦੇਖ,
ਇਹ ਕਿਰਾਂ ਫਿਰ ਅੱਗ ਪੈ ਜਾਂਦੀ, ਉਦੋਂ ਬਾਅਦ ਕੋਲਾ ਸੁੱਟਣ ਲੱਗ ਜਾਂਦੇ ਆ ਚੱਲਦੀ ਅੱਗ ਤੇ।
ਆਹ ਦੇਖ ਕਿਵੇਂ ਚੂਰਨ ਹੁੰਦਾ ਓਏ।
निकासे के बनाओ, निकासे की, निकासे की बना
इसमें रबड़ भी है वो
ਉਹ ਬਣਾ ਲਿਆਂਦੀ ਨਿਕਾਸੀ ਕੀ।
ਹਾਂ,
बना
बरादा भी है।
ਹਾਂ,
बना जी
जगन्नाथ जलाई वाला।
नाम जगन्नाथ,
ਇਹ ਵੀਰ ਦਾ ਨਾਂ ਜਗਰਨਾਥ। ਕਿੱਥੋਂ ਆਏ ਹੋ ਤੁਸੀਂ, ਕਿਹੜਾ ਇਲਾਕਾ ਹੈ ਤੇਰਾ?
यूपी रायबरेली जिला।
ਰਾਏਬਰੇਲੀ
ਰਾਏਬਰੇਲੀ।
हाँ, रायबरेली जिला,
ਜ਼ਿਲ੍ਹਾ ਤੇ ਗਾਂਵ ਕੌਣ ਸਾ ਹੈ?
चंद्रावल
चावल
ਚਨਾਵਲ।
चंद्रावल चंद्रावल।
एक ही गांव के हो आप सभी?
हाँ हाँ, तीन ही एक गाँव है,
ਸਭੀ ਇੱਕ ਗਾਂਵ ਕੇ ਹੈ?
1 2 3 है, एक ही गाँव के।
ਤੂੰ ਕਿੱਥੋਂ ਦਾ ਵੀਰੇ? ਤੇਰਾ ਏਰੀਆ ਕੌਣ ਸਾ ਹੈ, ਕਹਾਂ ਕੇ ਹੋ ਆਪ?
यूपी
ਯੂਪੀ ਕੇ। ਯੂਪੀ ਮੇਂ ਕੌਣ ਸਾ ਏਰੀਆ ਹੈ?
ਬਰੇਲੀ।
रायबरेली।
ਰਾਏਬਰੇਲੀ, ਕਾਨਪੁਰ ਤੇ ਰਹਿਣ ਵਾਲੇ ਐ।
हाँ, कानपुर से 100 किलोमीटर।
ਅਸੀਂ ਇੱਕ ਕਾਨਪੁਰ ਨੂੰ ਜਾਂਦੇ ਆ ਖਰਾ।
100 किलोमीटर दूर है कानपुर से।
जिला रायबरेली।
100 ਕਿਲੋ। ਠੀਕ ਆ ਭਾਈ, ਜਿਉਂਦੇ ਰਹੋ।
ਰਾਏਬਰੇਲੀ ਤੋਂ ਉੱਡਦੀ ਹੁੰਦੀ ਆ ਆਹ ਕਿਹੜੀ ਗਾਂਧੀ ਉੱਡਦੀ ਹੁੰਦੀ ਹੈ ਜੀ।
ਆ ਗਰਮ ਹੋ ਗਏ ਮੇਰੇ ਤਾਂ ਹੈ ਵੀਰੇ।
ਵਧੀਆ।
ਠੀਕ ਆ ਭਰਾਵਾ। ਇਹ ਭਾਈ ਤੁਹਾਨੂੰ ਦੋਸਤੋ ਦੱਸਿਆ ਸੀ, ਉਹ ਡਰਮ ਜੇ ਨਹੀਂ ਕਿਹੜੇ ਚਿਣਕੇ ਨਾ, ਇਹ ਕਹਿੰਦੇ ਵੀਰਾਂ ਦੇ ਐਸ ਲੋਟ ਆਵਾਂਗੇ ਅਸੀਂ, ਐਸ ਲੋਟ ਆ ਕੇ ਹੈ ਨਾ ਹੋਏ। ਤੇ ਆਹ ਕੱਚੀਆਂ ਇੱਟਾਂ ਚਿਣੀਆਂ ਦੇਖ, ਇਹ ਇੱਥੋਂ ਆਏ, ਇੱਥੋਂ ਆ ਕੇ ਹਾਂ ਚਿਣੀਆਂ ਦੇ ਵੀਰ ਕਿਹੜੇ ਆਪਾਂ ਤੁਹਾਨੂੰ ਅੱਗੇ ਦਿਖਾਂਗਾ ਸੀ। ਤੇ ਇਹ ਡਰਮ ਵੀ ਐਂ ਲਈ ਆਉਣਗੇ। ਤੇ ਹੁਣ ਆਪਾਂ ਚੱਲ ਗਏ ਓਏ।
ਚਲੋ।
ਹੁਣ ਆਪਾਂ ਚੱਲਦੇ ਹਾਂ, let's go ਹੁੰਨੇ ਆ। ਖਰ ਆ ਕਿਸੇ ਨੇ ਰੋੜੇ ਲੈਣੇ ਹੁਣ ਹੋਏ ਤੇ ਆਪਣੀਆਂ ਪੌੜੀਆਂ ਤੇ ਆਪਾਂ ਇੱਧਰ ਨੂੰ ਦੌੜੀਆਂ। ਇਹ ਭੱਠਾ ਭਾਈ ਝਿੜੀ ਦੇ ਤੇ ਬੀਰੂ ਵਾਲੇ ਦੇ ਸੰਨ ਤੇ ਕਿਹੜੀ ਕੱਸੀ ਹੈ, ਉੱਥੇ ਬਣਿਆ ਹੋਇਆ ਹੈਗਾ। ਆ ਭਾਈ ਕੋਲੇ ਕੋਲੇ ਦੋ ਭੱਠੇ ਆ ਹਨਾ, ਆਹ ਉਰਲਾ ਸ਼ਿਵ ਸ਼ਕਤੀ ਹੈ ਤੇ ਆਪਾਂ ਦੇਖਦੇ ਹਾਂ ਇਹਨਾਂ ਕੋਲੇ ਜਾਂਦੇ ਹਾਂ। ਆਹ ਸ਼ਿਵ ਸ਼ਕਤੀ ਹੈ ਨਾ, ਸ਼ਿਵ ਸ਼ਕਤੀ, ਇਹਨਾਂ ਕੋਲੇ ਦੇਖਦੇ ਆ, ਮਾਰਦੇ ਆ ਰੌਂਡਾ।
ਸ਼ਿਵ ਸ਼ਕਤੀ।
ਇੰਟਕਾ ਟਾਈਲੇ, ਇੰਟਵੇ ਟਾਈਲੇ ਐਂ ਲਿਖਿਆ ਨਾ ਓਏ। ਆਹ ਸੀ ਦਫ਼ਤਰ ਜਿਹਾ ਤਾਂ ਇਹਨਾਂ ਦਾ ਓਏ, ਇੱਥੇ ਪੁੱਛਦੇ ਹਾਂ ਖੜਾ। ਹਾਂਜੀ ਦੋਸਤੋ, ਆਪਾਂ ਉਧਰੋਂ ਆਹ ਭੱਠੇ ਤੇ ਆ ਗਏ। ਇਹਨਾਂ ਦਾ ਤੁਸੀਂ ਇੱਟਾਂ ਦਾ ਰੰਗ ਦੇਖੋ ਕਿੱਦਾਂ ਦਾ ਲੱਗਦਾ ਹੈ ਨਾ, ਚਿੱਟਾ ਜਿਹਾ ਤੇ ਲਾਲ ਜਿਹਾ। ਇਹ ਦੂਰੋਂ ਫੀਲਿੰਗ ਐ ਆਉਂਦੀ ਕਿਵੇਂ ਬਰਫੀ ਦੀ ਹੁੰਦੀ ਹੈ। ਖੜਕਾਈ ਹੋਏ ਥੋੜੀ ਦੱਬ ਕੇ ਖੜਕਾ। ਆਹ ਦੇਖ, ਇਹ ਇਦਾਂ ਲੱਗਦੀ ਹੈ ਕਿ ਆਪਾਂ ਕੋਈ ਲੋਹੇ ਦੀ ਟੱਲੀ ਖੜਕਾਉਣੀ ਹੁੰਦੇ ਆ। ਇੱਟ ਦੀ ਆਵਾਜ਼ ਕੰਚ ਵਰਗੀ ਆਉਂਦੀ ਹੈ ਦੇਖ। ਠੀਕ ਹੈ ਖੈਰ, ਕੁਆਲਿਟੀ ਚੰਗੀ ਹੈ ਖੈਰ ਇੱਟ ਦੀ, ਵੈਰੀ ਗੁੱਡ, ਬਹੁਤ ਵਧੀਆ। ਤੇ ਪਰ ਚਿੱਟੇ ਜਿਹੇ ਦਾ ਮੈਨੂੰ ਸਮਝ ਨਹੀਂ ਆ ਵੀ ਚਿੱਟੀਆਂ ਹੀ ਕਾਹਤੋਂ ਆ ਇਹ। ਠੀਕ ਹੈ ਖੈਰ, ਹੈ ਜੀ ਗਰਮ ਹੋ ਗਏ, ਠੀਕ ਹੈ। ਇਹ ਦੂਰੋਂ ਨਾ ਘਰੇ ਪੰਗਾ ਚਿੱਠੇ ਚ ਐਂ ਲੱਗਣਗੀਆਂ ਵੀ ਨਵੀਆਂ ਲੰਗਾਂ, ਸੱਚੋਂ ਹੀ ਫੀਲਿੰਗ ਆਉਂਦੀ ਇਹਦੀ ਨਵੀਂ ਦੀ। ਠੀਕ ਗੱਲਬਾਤ ਹੈਗੀ ਇਹਦੀ। ਤੇ ਵੀਰ ਚੀਨੀਆਂ ਦੇ ਖੈਰ ਪਤਾ ਨਹੀਂ ਕਿੰਨੀ ਇੱਟ ਬਾਲ ਨੇ ਚਾ 4000 ਆ। ਇਹ ਆਪਦਾ ਕਿ ਪ੍ਰਾਈਵੇਟ ਆ ਕੋਈ? ਆਪਦਾ ਹੀ ਹੈ ਇਹ ਬਈ। ਆ ਟਰਾਲੇ ਦੇ ਵਿੱਚ 4000 ਇੱਟ ਪਾ ਕੇ ਲੈ ਕੇ ਆਣਗੇ ਵੀਰ ਖਾਰਾ। ਤੇ ਬਾਕੀ ਕੋਈ 2500 ਪਾਉਂਦਾ, ਕੋਈ 2000 ਪਾਉਂਦਾ ਨਾ। ਉਹ ਕੱਚੀ ਦੀ ਭਰਾਈ ਇਹਨਾਂ ਨੇ ਵੀ ਸ਼ੁਰੂ ਕਰ ਰੱਖੀ ਹੈ ਬਈ ਉੱਥੇ। ਉਹ ਮੜ ਰਹੇ ਟਰੈਕਟਰ 55 ਹੈ, ਟਰੈਕਟਰ 55 ਹੈ ਭਾਈ।
ਕਿਹੜਾ ਗਾ? 4000 ਕਿਉਂ ਨਾ ਪਾਉਣਗੇ?
ਹੈ ਅੱਗੇ ਘੋੜਾ ਜੋੜਿਆ ਇਹਨਾਂ ਨੇ, ਇਸ ਕਰਕੇ 4000 ਪਾਉਂਦੇ ਆ। ਆਸ਼ਾ ਤਾਂ ਨਹੀਂ ਖਰ ਲੈ ਕੇ ਜਾਂਦਾ ਵਿਚਾਰਾ ਇਹਨੂੰ। ਤੇ ਉਹ ਫੀਟਰਾਂ ਦੇ ਵਿੱਚ ਕਿੰਨੀ ਕਿਸੇ ਨੇ ਲੈ ਕੇ ਨਹੀਂ 1000 ਕਿੱਟ ਨਾ, ਕਿੰਨੀ ਕੁ ਲੋੜ ਹੁੰਦੀ ਹੈ ਉਹਦੇ ਹਿਸਾਬ ਸਾਧਨ ਰੱਖੇ ਹੋਏ ਇਹਨਾਂ ਨੇ ਸਾਰੇ। ਆਹ ਦੇ ਕਿਵੇਂ। ਹਾਂਜੀ ਦੋਸਤੋ, ਇਹ ਕਿਹੜਾ ਸ਼ਿਵ ਸ਼ਕਤੀ ਹੈ ਨਾ?
ਸ਼ਿਵ ਸ਼ਕਤੀ।
ਇਹ ਸ਼ਿਵ ਸ਼ਕਤੀ ਕਿਹੜਾ ਭੱਠਾ ਭਾਈ। ਇਸ ਤੇ ਆ ਤੁਹਾਨੂੰ ਇੱਟਾਂ ਦਿਖਾਂਗੇ ਨਾ, ਸਾਹਮਣੇ ਪਿੱਛੇ ਦਿਖਾਂਗੇ ਅਸੀਂ। ਇੱਕ ਨੰਬਰ ਹੀ ਹੈਗੀ ਇੱਟ, ਦੇਖ ਕੇ ਰੂਹ ਖੁਸ਼ ਹੁੰਦੀ ਹੈ ਖਰਾ।
ਸੋਹਣੀ ਆ, ਸਾਫ ਆ।
ਤੇ ਸ਼ਿਵ ਸ਼ਕਤੀ ਕਿਹੜਾ ਬੱਪਾਂ ਵਾਲੀ ਰੋਡ ਤੇ ਹੈ ਨਹੀਂ ਭੱਠਾ। ਤੇ ਰੇਟ ਤਾਂ ਆਹੀ ਇਹਨਾਂ ਦਾ। ਬਾਕੀ ਦੇਖਦੇ ਹਾਂ ਉੱਧਰ ਚੱਲ ਕੇ ਆਉਂਦੇ ਹਾਂ। ਇੱਟ ਸਾਨੂੰ ਇਹਦੀ ਪਸੰਦ ਆਈ ਸੀ, ਸਾਫ ਆ ਨਾ ਇੱਟ, ਸਾਨੂੰ ਇਹ ਵਧੀਆ ਲੱਗੀ।
ਇੱਟ ਸਾਫ ਆ।
ਤਾਂ ਬਣੇ ਰਹੋ ਨਾਲ, ਦਿਖਾਉਣੇ ਤੁਹਾਨੂੰ ਹੋਰ ਕਮਾਲ। ਹਾਂਜੀ ਦੋਸਤੋ, ਉਹ ਦੇਖ ਤਾਂ ਲਾ ਕੇ ਟਰੈਕਟਰ ਨੇ ਉਹ ਨਾ ਹੋਈ ਆ ਦਰਖਤਾਂ ਦੇ ਉਹ ਲਿਆਓ ਦੇਖ। ਆਪਾਂ ਉਹਦੇ ਕੋਲੇ ਚੱਲਦੇ ਹਾਂ, ਖੜ ਜਾ। ਇਹ ਪਰਲੇ ਭੱਠੇ ਦਾ ਹੈਗਾ, ਇਹ ਡੈਂਪਰ ਚੱਕੀ ਜਾਂਦਾ ਉਹ। ਚੱਲਦੇ ਆ ਉਹਦੇ ਕੋਲੇ, ਖੜ ਜਾ।
ਦੀ ਬੋਲਾ ਫਿਰ। ਹਾਂਜੀ ਦੋਸਤੋ, ਆਪਾਂ ਆ ਗਏ ਸੀ ਗੁਰੂ ਕਿਰਪਾ ਤੇ। ਇੱਥੇ ਕੱਚੀ ਪਥਾਰ ਹੋਈ ਜਾਂਦੀ ਹੈ ਨਾ ਓਏ। ਕਿੱਧਰ ਆ ਦਫ਼ਤਰ ਇਹਨਾਂ ਦਾ? ਅੱਗੇ ਹੈ ਨਾ ਓਏ।
ਉਹ ਰਹਿ ਗਿਆ, ਕਿੱਥੋਂ ਦੀ ਜਾਇਆ ਜਾਊਗਾ?
ਦਫ਼ਤਰ ਕਿੱਧਰ ਆ ਓਏ? ਅੱਛਾ, ਆਓ ਦਫ਼ਤਰ ਜਾਣਾ, ਕਿੱਧਰ ਦੀ ਚੱਲ ਗਏ?
ਕਿੱਥੋਂ ਦੀ ਜਾਇਆ ਜਾਊ ਦਫ਼ਤਰ?
ਉੱਪਰ ਉੱਪਰ ਆ
ਇੱਧਰ ਦੀ ਵਗ ਜੂ,
ਰਸਤਾ ਇੱਧਰ ਆ ਕਹਿੰਦਾ।
ਇੱਥੋਂ ਦੀ ਵਗ ਜੂ ਐ ਹੈ? ਨਹੀਂ ਜਾਂਦਾ।
ਨਹੀਂ ਆਂਦਾ। ਚੱਲ ਆ ਬਾਜੇ ਲਾ ਰੱਖੇ ਆ ਪੁੱਟੀਆਂ ਨੇ ਇਹਦੇ ਡੀਜੇ ਦੇਖ ਓਏ। ਇਹ ਕੱਚੀਆਂ ਇੱਟਾਂ ਦੀ ਪਥਾਰ ਦੇਖ ਹਨਾ, ਇਹ ਕੱਚੀਆਂ ਇੱਟਾਂ ਦਾ ਕੰਮ ਹੁੰਦਾ ਇੱਥੇ ਦੇਖ। ਤੇ ਸਾਰਿਆਂ ਨੇ ਡਿੱਕ ਲਾ ਰੱਖਿਆ ਨਾ ਓਏ। ਤੇ ਸੋਲਰ ਜੇ ਤੇ ਲਾ। ਚਲੋ ਮੋੜ ਗੱਡੀ ਅੱਗੇ, ਗੱਡੀ ਫਿਰਦੀ ਐ। ਆਹ ਲਈ ਫਿਰਦਾ ਕਾਵਾਸਾਕੀ, ਆਹ ਦਾ ਬਾਜਾ ਲਈ ਬੈਠੇ ਬਾਗੜੀ ਦਾ, ਪਤਾ ਨਹੀਂ ਕਿਹੜਾ ਦੇ ਗਾਣਾ ਲਾਈ ਬੈਠਾ। ਆਪਾਂ ਦੇਖ ਕੇ ਉਧਰੋਂ ਇੱਟਾਂ ਤੇ ਭਾਈ ਆ ਗਏ ਸੀ ਮਾਰਕੀਟ 'ਚ। ਤੇ ਉਹ ਕੀ ਕਰਨਾ ਹੈ? ਕੁਛ ਨਹੀਂ, ਬਸ ਕੱਲੀ ਚੈਨ ਹੀ ਕਸਾਉਣ ਆਏ ਆ।
ਕੀ ਕਰਦਾ ਫਿਰਦਾ? ਠੀਕ ਆ, ਠੀਕ ਆ।
ਟਿੰਡੀ ਫਿਰਦਾ ਸੀ ਤੇ ਆਪਾਂ ਉੱਥੋਂ ਚੈਨ ਜੀ ਨਾ ਕਸਾ ਲੈ ਗਏ ਨਾ ਓਏ।
ਖਾ ਲਿਆ।
ਆ ਕਿਸੇ ਨੇ ਦੰਦ ਕਢਾਉਣੇ ਹੋਣ ਜੇ ਓਏ, ਮਾਰ ਮਾਰ ਕੇ ਮੁੱਕੀਆਂ ਆ ਸੀ। ਉਹੀ ਕੱਢ ਦਾਂਗੇ, ਘਰੇ ਹੀ ਕੱਢ ਦਾਂਗੇ, ਇੰਨਾ ਦਾ ਮੱਥਾ ਮਾਰਨ।
ਅੱਜ ਭੀੜ ਜੀ ਵੱਧ ਨਹੀਂ।
ਹਾਂ, ਐਂ ਲੱਗਦਾ ਕਿਵੇਂ ਦੀਵਾਲੀ ਜੀ ਆ ਗਈ ਹੁੰਦੀ ਹੈ ਦੁਬਾਰੇ ਹਨਾ। ਚੱਲ ਉਹਦੇ ਕੋਲ ਚੱਲਦਾ, ਆਪਾਂ ਚੈਨ ਕਸਾ ਕੇ ਲਿਆਉਣੇ ਆ। ਆਪਾਂ ਗਏ ਸੀ ਇਸ ਵੀਰ ਕੋਲ ਚੈਨ ਕਸਾਉਣਾ। ਆਹ ਖੜੇ 911, ਇਹ ਆ ਖੜਾ 911 ਰੱਖੀ ਬੈਠੇ, ਤਾਂ ਚੜਾ ਰੱਖਿਆ ਪਾਈਪਾਂ ਤੇ ਓਏ। ਆਹ ਕਹੇ ਜਿਹਾ ਨਾ, ਇਹਦੇ ਚੈਨ ਆ ਉਹ ਥੱਲੇ, ਜਵਾਕ ਪੈਡਲ ਮਾਰ ਕੇ ਚਲਾਉਂਦੇ ਆ। ਇਹਦੀ ਗਲਿਆਰੀ ਆਹ ਸਾਈਕਲ ਵਾਂਗੂ ਆ ਓਏ। ਆਹ ਦੇ ਕੰਗਾਂ ਦੇ ਇਹ ਨਾ ਬੈਲਟ ਹੁੰਦਾ ਉਹਦੇ ਕਿਵੇਂ ਪਿੱਛੇ ਆ ਉਹ ਬੈਲਟ, ਇਹ ਜਵਾਕ ਪੈਰ ਰੋਕ ਸਕਦਾ ਹੈ। ਇਹ ਬਾਈਆਂ ਦਾ 3000 ਦਾ ਨਿਊ ਹਾਲੈਂਡ ਆ 5620 4x4 ਆ ਓਏ। ਆਹ ਖੜਾ ਹੀ ਖੜਾ 55 ਤੇ ਆਪਾਂ ਕਸਾਈ ਜਾਂਦੇ ਚੈਨ ਵੀਰ ਤੋਂ।
ਹਾਂਜੀ
ਕਸਤੀ ਵੀਰੇ। ਹੁਣ ਬਾਰੀ ਆ ਗਈ ਕਮੈਂਟਾਂ ਦੀ। ਅੱਗੇ ਤੁਸੀਂ ਇਹ ਬਲੌਗ ਦੇਖਿਆ ਨਾ, ਆਪਾਂ ਪਹਿਲਾਂ ਇੱਧਰਲੇ ਭੱਠੇ ਤੇ ਗਏ ਸੀ, ਫਿਰ ਦੂਜੇ ਤੇ ਉਹ ਬੱਪਾਂ ਵਾਲੇ ਤੇ ਵਗ ਗਏ ਸੀ ਨਾ। ਬੱਪਾਂ ਵਾਲੇ ਤੋਂ ਆ ਗਿਆ, ਪਹਿਲਾਂ ਬੀਰੋ ਵਾਲੇ ਵਾਲੇ ਤੇ ਗਏ ਸੀ, ਫਿਰ ਬੱਪਾਂ ਵਾਲੇ ਤੇ ਗਏ ਸੀ ਨਾ। ਠੀਕ ਹੈ, ਇੱਟਾਂ ਖੈਰ ਸਾਰੇ ਭੱਠਿਆਂ ਦੀਆਂ ਵਧੀਆ ਹੁੰਦੀਆਂ ਇੱਟਾਂ, ਉਹ ਆਪੋ ਆਪਦੀ ਪਸੰਦ ਹੁੰਦੀ ਹੈ। ਉਹ ਯਾਰ ਰੇਟ ਵੀ ਵਧੀਆ ਹੁੰਦਾ ਸਾਰਿਆਂ ਦਾ, ਕੁਆਲਿਟੀ ਦੇ ਹਿਸਾਬ ਰੇਟ ਹੁੰਦਾ ਹੈ। ਕੁਆਲਿਟੀ ਸਾਰਿਆਂ ਦੀ ਵਧੀਆ, ਆਪੋ ਆਪਦੀ ਪਸੰਦ ਹੁੰਦੀ ਹੈ, ਰੇਟਾਂ ਕਿਸੇ ਦੀਆਂ ਨਹੀਂ ਮਾੜੀਆਂ ਹੁੰਦੀਆਂ। ਤੇ ਹੁਣ ਵੀਰਾਂ ਨੇ ਕਿਹਨਾਂ ਨੇ ਕਮੈਂਟ ਕਰੇ ਸੀ ਭਾਈ ਪਿਛਲੇ ਬਲੌਗ 'ਚ? ਸਾਰਿਆਂ ਨੂੰ ਪਹਿਲਾਂ ਤਸਵਿੰਦਰ ਸਿੰਘ ਬੜੈਚ, ਉਹਦਾ ਵੀਰ ਦਾ ਧੰਨਵਾਦ ਕਰਦੇ ਆ ਭਾਈ, ਉਹਨੇ ਪਿਆਰਾ ਪਿਆਰਾ ਕਮੈਂਟ ਕੀਤਾ, ਸ਼ੁਕਰੀਆ। ਫਿਰ ਆਪਣੇ ਇੱਕ ਵਕੀਲ ਸਿੰਘ ਵਕੀਲ ਹੈ, ਇੱਕ ਤਾਂ ਵਕੀਲ ਸਿੰਘ ਹੈ, ਇੱਕ ਵਕੀਲ ਸਿੰਘ ਵਕੀਲ ਆ, ਉਹ ਵੀਰ ਦਾ ਸ਼ੁਕਰੀਆ ਧੰਨਵਾਦ ਕਰਦੇ ਆ। ਤੇ ਇੱਕ ਸ਼ੇਰਾ ਸਿੰਘ ਸ਼ੇਰੂ, ਉਹ ਵੀਰ ਦਾ ਧੰਨਵਾਦ ਕਰਦੇ ਆ ਭਾਈ, ਕਮੈਂਟ ਕੀਤਾ ਉਹਨੇ। ਤੇ ਗੁਰਵਿੰਦਰ ਸਿੰਘ, ਉਹਦਾ ਵੀ ਧੰਨਵਾਦ ਕਰਦੇ ਆ, ਉਹ ਵੀਰ ਨੇ ਵੀ ਭਾਈ ਕਮੈਂਟ ਕੀਤਾ ਹੈ। ਸ਼ਾਬਾਸ਼ ਏ ਸਾਰੇ ਭਰਾਵਾਂ ਦਾ, ਇੱਦਾਂ ਹੀ ਮੈਂ ਆਸ ਕਰਦੇ ਕਮੈਂਟ ਕਰਦੇ ਰਹੋਗੇ ਤੁਸੀਂ ਹੈ ਨਾ, ਤੇ ਬਲੌਗ ਨੂੰ ਇੱਦਾਂ ਹੀ ਪਿਆਰ ਦਿੰਦੇ ਰਹੋਗੇ। ਨਵੇਂ ਭਰਾ ਜੁੜਦੇ channel ਨੂੰ subscribe ਕਰ ਲਿਆ ਕਰੋ, ਚੰਗਾ ਲੱਗਦਾ ਹੈਗਾ। ਤਾਂ ਫਿਰ ਮਿਲਦੇ ਹਾਂ ਕਿਸੇ ਨਵੇਂ ਬਲੌਗ ਦੇ ਵਿੱਚ। ਜਿਉਂਦੇ ਰਹੋ, ਵਸਦੇ ਰਹੋ, ਰੱਬ ਰਾਖਾ।